ਬਾਵੇ, ਜਿੱਥੇ ਪੈਸੇ ਆਂਦੇ ਹੋਣ ਨਾ, ਉੱਥੇ ਸਮਾਜ ਨਹੀਂ ਦੇਖੀਦਾ, ਉੱਥੇ ਆਹ ਨਹੀਂ ਦੇਖੀਦਾ ਕਿ ਲੋਕ ਕੀ ਕਹਿਣਗੇ। ਉੱਥੇ ਆਪਣੀ ਜੇਬ ਦੇਖੀਦੀ, ਆਪਣੇ ਹਾਲਾਤ ਦੇਖੀਦੇ ਹੁੰਦੇ ਨੇ।
ਹਰ ਟਾਈਮ ਪੈਸਾ ਪੈਸਾ ਨਾ ਕਰੀ ਜਾਇਆ ਕਰ, ਇਸ ਟਾਈਮ ਇੱਜ਼ਤ ਦਾ ਸਵਾਲ ਆ।
ਉਹ ਇੱਜ਼ਤ ਗਈ ਪਹਾੜ 'ਚ ਯਾਰ, ਮੈਨੂੰ ਤਾਂ ਮੇਰੇ ਪੰਦਰਾਂ ਲੱਖ ਮਿਲੂਗੇ। ਉਹ ਰੁਕ ਰੁਕ ਬਾਵੇ, ਮੈਂ ਅਟੈਂਡ ਕਰਦਾ, ਤੂੰ ਬੋਲ ਕੇ ਭਜਾ ਨਾ ਦੀ ਕੁੜੀ ਨੂੰ ਯਾਰ, ਇੰਨੀ ਸੋਹਣੀ ਕੁੜੀ ਐ, ਐਵੇਂ ਭਜਾ ਬੋਲ ਰਹੀ।
ਮੈਨੂੰ ਨਾ ਫੇਸ਼ੀਅਲ ਕਿਟਸ ਵੀ ਚਾਹੀਦੀਆਂ ਸੀਗੀਆਂ।
ਹਾਂਜੀ।
ਹਾਂਜੀ, ਓ ਥ੍ਰੀ ਦੀ ਹੋਊਗੀ?
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਦੇ ਤੇ ਪਿਓਰ ਰੂਟਸ ਦੀ ਵੀ ਦੇ ਦਿਓ ਇੱਕ।
ਸਿਮਰਨ, ਜਲਦੀ ਲੈ ਕੇ ਆ, ਜਾ ਜਲਦੀ ਲੈ ਕੇ ਆ। ਅ, ਤੁਸੀਂ ਵੈਸੇ ਇੱਥੇ ਦੇ ਲੱਗਦੇ ਨਹੀਂ ਹੋ।
ਹਾਂਜੀ, ਮੈਂ ਇੱਥੇ ਦੀ ਨਹੀਂ ਹੈਗੀ, ਮੈਂ ਦਰਅਸਲ ਦੁਬਈ ਤੋਂ ਆਈ ਹਾਂ।
ਓ ਵਾਓ, ਗ੍ਰੇਟ।
ਹਾਂਜੀ, ਤੇ ਮੈਂ ਇੱਕ ਚੀਜ਼ ਪੁੱਛਣੀ ਸੀ, ਮੈਂ ਨਾ ਕੰਮ ਸ਼ੁਰੂ ਕਰਨਾ ਸੀ, ਤੁਸੀਂ ਸੁਜੈਸਟ ਕਰੋਗੇ ਕਿ ਕਾਹਦਾ ਕੰਮ ਸ਼ੁਰੂ ਕੀਤਾ ਜਾਏ?
ਕਾਸਮੈਟਿਕ ਦਾ ਉਹ ਇਹਦੇ ਨਾਲੋਂ ਵਧੀਆ ਕੰਮ ਤਾਂ ਹੈ ਹੀ ਨਹੀਂ ਕੋਈ।
ਅੱਛਾ, ਇਹਦੇ 'ਚ ਫਾਇਦਾ ਮਤਲਬ?
ਬਹੁਤ ਫਾਇਦਾ ਆ। ਜਿਹੜੀ ਆ ਉਤਰੀ ਦੀ ਲੈ ਰਹੇ ਹੋ ਨਾ, ਦੋ ਸੌ ਰੁਪਏ ਬਚਦਾ ਸਾਨੂੰ।
ਅੱਛਾ ਜੀ, ਫਿਰ ਤਾਂ ਵਧੀਆ ਬਹੁਤ।
ਹਾਂਜੀ ਹਾਂਜੀ, ਉਹ ਬਹੁਤ ਫਾਇਦਾ ਇਹਦੇ ਵਿੱਚ।
ਤੇ ਇੱਥੇ ਨੀਅਰ ਬਾਏ ਕੋਈ ਸ਼ਾਪ ਹੋਏਗੀ?
ਹਾਂਜੀ, ਹੈਗੀ ਹੈ।
ਆ, ਇੱਥੇ ਹੈਗੀ ਆ, ਦੇਖੋ ਸਾਡੀ ਸ਼ਾਪ ਹੈਗੀ ਆ। ਤੁਸੀਂ ਸਮਾਨ ਲੈਣਾ ਸਾਨੂੰ ਦੱਸੋ, ਅਸੀਂ ਤੁਹਾਨੂੰ ਸਮਾਨ ਦੇ ਦਿਆ ਕਰਾਂਗੇ।
ਮਤਲਬ ਤੁਹਾਡੀ ਸ਼ਾਪ ਅਵੇਲੇਬਲ ਹੈ?
ਹਾਂਜੀ ਬਿਲਕੁਲ ਆ ਜੀ, ਮੈਂ ਤੁਹਾਡੇ ਲਈ ਅਵੇਲੇਬਲ ਆ ਜੀ,
ਮਤਲਬ ਤੁਸੀਂ ਕਿੱਦਾਂ ਗੱਲ ਕਰ ਰਹੇ ਹੋ, ਹੋਲਸੇਲ ਲੈ ਲਈਏ ਕਿ ਸ਼ਾਪ ਦੇਣ ਨੂੰ ਤਿਆਰ ਹੋ ਤੁਸੀਂ?
ਜਿਵੇਂ ਤੁਸੀਂ ਚਾਹੁੰਦੇ ਹੋ ਉਵੇਂ ਹੋ ਜਾਊਗਾ। ਉਹ ਮੈਂ ਬਹੁਤ ਵਧੀਆ ਗਾਈਡ ਕਰਦਾ, ਤੁਸੀਂ ਮੇਰੇ ਤੇ ਅੱਖਾਂ ਬੰਦ ਕਰਕੇ ਭਰੋਸਾ ਕਰ ਸਕਦੇ ਹੋ। ਆਹ ਦੇਖੋ, ਇਹਨੂੰ ਵੀ ਮੈਂ ਹੀ ਗਾਈਡ ਕੀਤਾ। ਬੋਲ।
ਹਾਂਜੀ ਹਾਂਜੀ।
ਤੇ ਕਿੰਨੀ ਕੁ ਇਨਵੈਸਟਮੈਂਟ ਲੱਗਦੀ ਹੈ ਇੱਕ ਸ਼ਾਪ ਲਈ?
ਉਹ ਇਹ ਗੱਲਾਂ ਇੱਥੇ ਨਹੀਂ ਹੁੰਦੀਆਂ, ਇੱਧਰ ਆਓ, ਇੱਥੇ ਇੱਥੇ ਖੜੋ ਤੁਸੀਂ, ਇੱਥੇ ਆਓ। ਹਾਂ ਹੁਣ ਦੱਸੋ, ਕਿੰਨੀ ਕੁ ਇਨਵੈਸਟਮੈਂਟ ਆ ਤੁਹਾਡੀ?
ਵਨ ਸੀਆਰ।
ਕਿੰਨੇ ਹੁੰਦੇ ਆ?
ਸੀ ਦਾ ਮਤਲਬ ਕੰਪਨੀ, ਆਰ ਦਾ ਮਤਲਬ ਰੇਟ, ਕੰਪਨੀ ਰੇਟ।
ਮੈਂ ਇੱਕ ਕਰੋੜ ਦੀ ਗੱਲ ਕਰਦੀ ਪਈ ਹਾਂ, ਇੱਕ ਕਰੋੜ ਦੀ ਇਨਵੈਸਟਮੈਂਟ ਕਰਨੀ ਆ ਮੈਂ ਸ਼ਾਪ ਤੇ।
ਇੱਕ ਕਰੋੜ?
ਹਾਂਜੀ।
ਬਾਵੇ ਰਜਿਸਟਰੀ ਲੈ ਕੇ ਆ ਜਲਦੀ ਓਏ, ਕਾਪੀ ਪੈਨ ਲੈ ਕੇ ਆ, ਹਿਸਾਬ ਲਾਈਏ। ਇੰਨਾ ਵਧੀਆ ਕਸਟਮਰ ਪਹਿਲੀ ਵਾਰ ਆਇਆ। ਉਹ ਸਟੂਲ ਲੈ ਕੇ ਆ। ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਤੁਸੀਂ ਖੜੇ ਕਿਉਂ ਹੋ? ਇੱਥੇ ਬੈਠੋ, ਆ ਜਾਓ, ਬੈਠੋ ਇੱਥੇ।
ਨਹੀਂ ਨਹੀਂ, ਮੈਂ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਆ ਆ, ਇੱਥੇ ਆਓ ਨਾ ਫਿਰ, ਅੰਦਰ ਆ ਜਾਓ, ਅੰਦਰ ਆ ਜਾਓ ਜੇ ਨਹੀਂ ਬਹਿਣਾ।
ਹਾਂਜੀ, ਤਾਂ
ਆਪਣੀ ਦੁਕਾਨ ਸਮਝੋ। ਬਾਵੇ ਖਾਣ ਪੀਣ ਨੂੰ ਲੈ ਕੇ ਆ ਕੁਛ, ਜਲਦੀ ਲੈ ਕੇ ਆ। ਅ, ਅੱਛਾ
ਤਾਂ ਫਿਰ ਮੈਨੂੰ ਸਮਝਾਓ ਵੀ ਮਤਲਬ ਕਿੱਦਾਂ ਇਹ ਸ਼ਾਪ ਹੈਗੀ ਆ ਅਵੇਲੇਬਲ?
ਤੁਹਾਡੀ ਆਪਣੀ ਦੁਕਾਨ ਆ ਜੀ, ਤੁਸੀਂ ਖੜੇ ਕਿਉਂ?
ਆਹ ਲਓ, ਮੂੰਹ ਮਿੱਠਾ ਕਰੋ।
ਨਹੀਂ ਨਹੀਂ ਜੀ, ਮੈਂ ਨਹੀਂ ਖਾਂਦੀ।
ਓਏ ਪ- ਪਾਗਲ ਹੋ ਗਿਆ, ਦੁਬਈ ਤੋਂ ਆਏ ਨੇ, ਸਸਤੀਆਂ ਮਠਾਈਆਂ ਨਹੀਂ ਖਾਂਦੇ। ਗੱਲ ਸੁਣੋ, ਤੁਸੀਂ ਕਾਫੀ ਪੀਓਗੇ? ਉਹ ਲੱਸੀ ਪੀਓ, ਪੰਜਾਬ ਆਏ ਆ ਤੁਸੀਂ।
ਗ੍ਰੀਨ ਟੀ ਹੈ ਤਾਂ ਦੇਖ ਲਓ।
ਗ੍ਰੀਨ ਟੀ ਤਾਂ ਕਦੀ ਮੰਮੀ ਨੇ ਨਹੀਂ ਬਣਾਈ, ਉਹ ਵੀ ਕਾੜ ਕਾੜ ਕੇ ਕਾਲੀ ਕਰ ਦਿੰਦੇ ਨੇ। ਹੋ- ਹੋਰ ਕੁਝ ਦੱਸੋ।
ਅੱਛਾ, ਮੇਰੀ ਗੱਲ ਸੁਣੋ, ਮੈਨੂੰ ਪਤਾ ਹੈ ਤੁਸੀਂ ਸਾਰੇ ਪੰਜਾਬ ਦੇ ਬੰਦੇ ਹੋ ਕਿ ਮਜ਼ਾਕ ਬਹੁਤ ਵਧੀਆ ਕਰ ਲੈਂਦੇ ਹੋ, ਬਟ ਮੈਂ ਸੀਰੀਅਸਲੀ ਗੱਲ ਕਰਦੀ ਪਈ ਹਾਂ। ਅਗਰ ਨੀਅਰ ਬਾਏ ਕੋਈ ਸ਼ਾਪ ਹੈਗੀ ਹੈ ਤਾਂ ਮੈਨੂੰ ਜ਼ਰੂਰ ਦੱਸਿਓ, ਮੈਨੂੰ ਚਾਹੀਦੀ ਹੈ। ਮੈਂ ਅਰਜੈਂਟ ਹੀ ਕੰਮ ਸ਼ੁਰੂ ਕਰਨਾ, ਮੇਰੇ ਕੋਲ ਟਾਈਮ ਇੰਨਾ ਹੈ ਨਹੀਂਗਾ।
ਉਹ- ਉਹ ਤੁਸੀਂ ਫਿਕਰ ਕਾਹਤੋਂ ਕਰਦੇ ਹੋ, ਮੈਂ ਤੁਹਾਨੂੰ ਗਾਈਡ ਕਰੂੰਗਾ ਨਾ। ਆਹ ਦੇਖੋ, ਆ ਵੀ ਆਪਣਾ ਬੇਟਾ ਆ, ਸਿਖਾਇਆ ਹੋਇਆ। ਬੋਲ ਓਏ, ਹੱਸ ਕੇ ਦਿਖਾ, ਹੱਸ ਕੇ ਦਿਖਾ।
ਹਾਂਜੀ।
ਅੱਛਾ, ਤੇ ਨਾਲੇ ਮੈਨੂੰ ਓ ਥ੍ਰੀ ਵਾਲੀ ਕਿਟਸ ਵਗੈਰਾ ਸਾਰੀਆਂ ਦੇ ਦਿਓ।
ਸਿਮਰਨ ਜਾ ਲੈ ਕੇ ਆ, ਜਲਦੀ ਲੈ ਕੇ ਆ।
ਹਾਂ, ਮੈਂ ਪੇ ਕਰ ਦਵਾਂ, ਤੁਸੀਂ ਨੰਬਰ ਦੇ ਦਿਓ ਗੂਗਲ ਪੇ ਤੇ।
ਆ ਨਾ, ਮੈਂ ਉਹ ਸਕੈਨਰ ਕਿੱਥੇ ਗਿਆ? ਇੱਥੇ ਕਰੋ।
ਆ ਹੋ ਗਏ, ਠੀਕ ਹੈ। ਤੁਸੀਂ ਮੈਨੂੰ ਨਾ ਕਾਲ ਤੇ ਦੱਸ ਦਿਓ, ਨੰਬਰ ਤੁਹਾਡੇ ਕੋਲ ਆ ਗਿਆ ਹੋਊਗਾ।
ਆਹ ਤਾਂ ਲੈ ਜਾਓ।
ਹਾਂ, ਦੇ ਦਿਓ।
ਸਿਮਰਨ, ਪੈਕ ਕਰ ਫਟਾਫਟ ਪੁੱਤ। ਹੋਰ ਸੁਣਾਓ, ਠੀਕ ਹੋ ਤੁਸੀਂ?
ਹਾਂਜੀ ਹਾਂਜੀ
ਤੁਸੀਂ ਉੱਥੇ ਦੁਬਈ ਸਾਰੇ ਗੋਰੇ ਹੁੰਦੇ ਨੇ?
ਹਾਂਜੀ, ਠੀਕ, thank you.
ਤੁਸੀਂ ਵੀ ਬਹੁਤ ਗੋਰੇ ਹੋ।
ਮੇਰੀ ਗੱਲ ਸੁਣੋ, ਨੰਬਰ ਤਾਂ ਦੇ ਜਾਂਦੇ।
ਬਾਏ ਬਾਏ
ਆ ਗੂਗਲ ਪੇ ਤੇ ਆ ਗਿਆ ਹੋਊਗਾ ਤੁਹਾਡੇ ਕੋਲ ਨੰਬਰ, ਤੁਸੀਂ ਮੈਨੂੰ ਦੱਸ ਦਿਓ ਫੋਨ ਕਰਕੇ।
ਬਾਏ। ਉਹ ਬਾਵੇ, ਉਹਦਾ ਨੰਬਰ ਆ ਗਿਆ ਹੋਣਾ, ਜਲਦੀ ਨੰਬਰ ਨੰਬਰ ਦੇ, ਡਿਟੇਲ ਕੱਢ।
ਕੀ ਕਰਨਾ ਨੰਬਰ ਹੁਣ ਤੂੰ?
ਯਾਰ, ਉਹਨੂੰ ਕਾਲ ਕਰੂੰਗਾ ਮੈਂ, ਸੇਵ ਕਰਕੇ ਰੱਖੂੰਗਾ ਨਾ, ਮੈਂ ਗੱਲ ਕਰਨੀ ਆ।
ਉਹ ਇਹੋ ਜਿਹੇ ਕੰਮਾਂ 'ਚ ਕਾਹਲੀ ਨਹੀਂ ਕਰੀਦੀ ਹੁੰਦੀ।
ਉਹ ਬਾਵੇ ਯਾਰ, ਫੇਰ ਤੂੰ ਉਹੀ ਗੱਲਾਂ ਕਰਦਾ ਪਿਆ ਯਾਰ, ਕਾਹਲੀ ਨਹੀਂ ਕਰੀਦੀ ਹੁੰਦੀ। ਰੱਬ ਨੇ ਆਪਾਂ ਨੂੰ ਮੌਕਾ ਦਿੱਤਾ, ਇਹ ਰੱਬ ਦਿੰਦਾ ਕਿਸੇ ਨੂੰ ਮੌਕਾ? ਦੋ ਗਾਹਕ ਆ ਗਏ ਆ ਜਿਹੜੇ ਦੁਕਾਨ ਭਰੀ ਭਰਾਈ ਖਰੀਦਣ ਨੂੰ ਫਿਰਦੇ ਨੇ।
ਮੇਰੀ ਗੱਲ ਸੁਣ ਲੈ, ਮੈਂ ਉਹਨੂੰ ਤਾਂ ਦੇਣੀ ਨਹੀਂ।
ਉਹ ਆ ਹੱਥ ਜੋੜੇ ਵੀਰੇ ਤੇਰੇ ਮੂਹਰੇ, ਤੂੰ ਆਪਾਂ ਉਹਨੂੰ ਰਹਿਣ ਦਾਂਗੇ, ਆ ਕੁੜੀ ਨੂੰ ਤਾਂ ਆਪਾਂ ਦੇ ਸਕਦੇ ਆ ਨਾ ਦੁਕਾਨ। ਨਾਲੇ ਤੈਨੂੰ ਪਤਾ ਆ ਜਿਹੜੇ ਦੁਬਈ ਵਾਲੇ ਹੁੰਦੇ ਨੇ ਕਦੀ ਝੂਠ ਨਹੀਂ ਬੋਲਦੇ। ਮੇਰੀ ਨਾ ਭੂਆ ਦੁਬਈ ਰਹਿੰਦੀ ਆ, ਜਮਾਂ ਹੀ ਸੱਚ ਬੋਲਦੀ ਆ ਬਾਈ। ਉਹ ਤਾਂ ਕਹਿੰਦੇ ਸੀ ਉੱਥੇ ਕੂਏ ਹੁੰਦੇ ਆ ਤੇਲ ਦੇ, ਆਪਣੇ ਤਾਂ ਇੱਥੇ ਕੂਆਂ 'ਚ ਪਾਣੀ ਨਹੀਂ ਹੁੰਦਾ, ਉਹਨਾਂ ਦੇ ਤੇਲ ਹੁੰਦਾ ਆ।
ਮੈਨੂੰ ਨਾ ਤੇਰੀ ਸਮਝ ਲੱਗਦੀ।
ਉਹ ਬਾਈ, ਮੈਂ ਤਾਂ ਹੋਰ ਵੀ ਸੁਣਿਆ ਹੋਇਆ ਆ, ਉੱਥੇ ਤਾਂ ਲੋਕਾਂ ਨੇ ਘਰੇ ਸ਼ੇਰ ਪਾਲੇ ਹੋਏ ਆ, ਸਾਰੀਆਂ ਦੁਕਾਨਾਂ। ਆਹ ਦੇਖ ਲੈ, ਆਹ ਨਕਲੀ ਚੀਜ਼ਾਂ ਪਈਆਂ ਨੇ, ਉੱਥੇ ਅਸਲੀ ਸੋਨੇ ਦੀਆਂ ਪਈਆਂ ਹੁੰਦੀਆਂ ਨੇ। ਆਹ ਦੇਖ ਲੈ ਕੀ ਆ ਬਾਈ, ਦੁਬਈ ਵਾਲੇ ਸੱਚੀ ਸੋਹਣੇ ਹੁੰਦੇ ਨੇ ਯਾਰ। ਮੈਨੂੰ ਇੱਕ ਵਾਰੀ ਪੰਦਰਾਂ ਲੱਖ ਮਿਲ ਜਾਣਾ, ਮੈਂ ਤਾਂ ਇਹਦੇ ਨਾਲ ਦਾ ਪਲਾਟ ਖਰੀਦ ਲਵਾਂ, ਇਹਦੇ ਨਾਲ ਹੀ ਰਹਿ ਲੱਗ ਜਾਵਾਂ।
ਦਿਮਾਗ ਨਾ ਖਰਾਬ ਕਰੋ, ਕੰਮ ਕਰ ਲੋ।
ਬਾਵੇ, ਨੰਬਰ ਤਾਂ ਦੇ ਦੇ ਵੀਰੇ। ਆ ਸਿਮਰਨ ਰੱਖ ਦੇ, ਪਤਾ ਦੁਬਈ ਵਾਲੇ ਗੰਦੀ ਦੁਕਾਨਾਂ ਨਹੀਂ ਖਰੀਦਦੇ ਨਾ, ਆਪਾਂ ਸਫਾਈ ਸਫੂਈ ਕਰਕੇ ਰੱਖਾਂਗੇ ਦੁਕਾਨ, ਆਪਾਂ ਵੇਚਣੀ ਵੀ ਆ ਦੁਬਈ ਵਾਲਿਆਂ ਨੂੰ। ਬਾਬਾ ਸੋਚਣ ਲੱਗ ਗਿਆ, ਫਿਰ ਸਕੀਮ ਲਾਣਾ ਅੱਜ। ਚੱਲ ਜਾ ਕੇ ਗੱਲ ਕਰਦਾ ਇਹਦੇ ਨਾਲ। ਬਾਵੇ, ਅੱਜ ਵੀ ਕੋਈ ਕਸਟਮਰ ਨਹੀਂ ਹੈਗਾ, ਕਿੰਨਾ ਟਾਈਮ ਆਪਾਂ ਵਿਹਲੇ ਬੈਠੇ ਰਵਾਂਗੇ? ਮੈਂ ਤਾਂ ਇਹੀ ਕਹਿਣਾ ਕਿ ਆਪਾਂ ਦੁਕਾਨ ਵੇਚ ਦਿੰਦੇ ਆ ਚੰਗਾ ਕਸਟਮਰ ਦੇਖ ਕੇ। ਤੂੰ ਕੁਛ ਸੋਚਿਆ ਇਹਦੇ ਬਾਰੇ?
ਸੋਚਿਆ, ਘਰਦਿਆਂ ਨਾਲ ਵੀ ਗੱਲ ਕੀਤੀ।
ਕਰ ਲਈ ਗੱਲ ਕਰ ਦੇਣਾ?
ਪਹਿਲੇ ਗੱਲ ਤਾਂ ਸੁਣ ਲਾ।
ਅੱਛਾ,
ਘਰਦੇ ਕਹਿੰਦੇ ਕਿੰਨੀ ਕੁ ਦੇਰ ਘਾਟਾ ਖਾਵਾਂਗੇ, ਜੇ ਰੱਬ ਮੌਕਾ ਦੇ ਰਿਹਾ ਵਾ ਤਾਂ ਸੰਭਾਲ ਲਓ।
ਬੁਲਾਵਾਂ ਫਿਰ ਸੁਰਿੰਦਰ ਵੀਰੇ ਨੂੰ?
ਮੇਰੀ ਗੱਲ ਸੁਣ ਲੈ, ਕੱਲ ਵੀ ਤੈਨੂੰ ਮੈਂ ਕਿਹਾ ਸੀ,
ਯਾਰ ਫਿਰ ਅ, ਕਿੰਨਾ ਕੁ ਘਾਟਾ ਖਾਈ ਜਾਵਾਂਗੇ? ਪੈਸੇ ਤਾਂ ਪੂਰੇ ਕਰਨੇ ਆ ਨਾ।
ਚਾਹੇ ਘਾਟਾ ਹੋਵੇ ਚਾਹੇ ਵਾਧਾ ਹੋਵੇ, ਮੈਂ ਉਸ ਇਨਸਾਨ ਨੂੰ ਆਪਣੀ ਦੁਕਾਨ 'ਚ ਨਹੀਂ ਵਾੜਨਾ।
ਫਿਰ ਕੌਣ ਪੈਸੇ ਦਊਗਾ ਯਾਰ? ਪੰਜਾਹ ਲੱਖ ਕੋਈ ਦੇਣ ਨੂੰ ਤਿਆਰ ਆ? ਵੀਰਾ ਮੰਨ ਤਾਂ ਗਿਆ ਸੀਗਾ, ਵੇਚ ਕੇ ਪਰਾਂ ਕਰਦੇ ਆ। ਉਹ ਬਾਵੇ, ਉਹ ਸਕੀਮ ਲੱਗ ਗਈ ਓਏ, ਮੈਨੂੰ ਯਾਦ ਆ ਗਿਆ, ਕੱਲ ਕੁੜੀ ਆਈ ਸੀ ਨਾ ਦੁਬਈ ਵਾਲੀ। ਓਏ ਫੋਨ ਪੇ ਕੱਢ ਫਟਾਫਟ, ਫੋਨ ਪੇ ਦੀ ਡਿਟੇਲ ਕੱਢ, ਜਲਦੀ ਕੱਢ, ਜਲਦੀ ਕੱਢ ਯਾਰ। ਉਹ ਇੱਧਰ ਫੜਾ ਯਾਰ, ਨੰਬਰ ਕੱਢੀਏ ਉਹਦਾ। ਮਿਲ ਗਿਆ ਨੰਬਰ। ਕਿੱਥੇ ਗਿਆ ਫੋਨ ਮੇਰਾ, ਕਿੱਥੇ ਗਿਆ? ਹੈਲੋ ਮੈਡਮ ਜੀ, ਅ, ਸਤਿ ਸ੍ਰੀ ਅਕਾਲ। ਉਹ ਮੈਂ ਲਾਡੀ, ਉਹ ਤੁਸੀਂ ਕੱਲ ਸ਼ਾਪ ਤੇ ਆਏ ਸੀ ਨਾ, ਮੈਂ ਸੋਹਣਾ ਜਿਹਾ ਮੁੰਡਾ। ਹਾਂਜੀ ਹਾਂਜੀ। ਅ, ਮੈਂ ਕਿਹਾ ਅ, ਮਿਲੀਏ ਅੱਜ ਆਪਾਂ? ਹੈਂ? ਹੈਂ? ਸੱਚੀ? ਆ ਗਿਆ ਆ ਗਿਆ, ਕਿੱਥੇ ਘਰੇ ਆਵਾਂ? ਰੈਸਟੋਰੈਂਟ 'ਚ? ਅੱਛਾ ਠੀਕ ਹੈ ਜੀ, ਠੀਕ ਹੈ। ਕਿੰਨੇ ਵਜੇ? ਅੱਧੇ ਘੰਟੇ 'ਚ ਆ ਗਿਆ ਮੈਂ, ਆ ਗਿਆ ਆ ਗਿਆ। ਬੈਠੋ ਬੈਠੋ, ਪਹੁੰਚ ਪਹੁੰਚ ਗਿਆ ਮੈਂ, ਪਹੁੰਚ ਗਿਆ। ਉਹ ਬਾਵੇ ਓਏ, ਬੁਲਾ ਲਿਆ ਉਹਨੇ ਮੈਨੂੰ, ਬੁਲਾ ਬੁਲਾ ਲਿਆ। ਅੱਜ ਨਾ ਜਾ ਕੇ ਮੈਂ ਸੌਦਾ ਕਰਿਆ ਆਣਾ, ਮੇਰੇ ਕੋ ਜਾਣਾ ਪੜੇਗਾ। ਕਿੱਥੇ ਗਿਆ, ਕਿੱਥੇ ਗਿਆ? ਚਲੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਉਹ ਵਧੀਆ ਕੀਤਾ ਤੁਸੀਂ ਮੈਨੂੰ ਇੱਥੇ ਬੁਲਾ ਲਿਆ, ਉਹ ਐਨੇ ਲੋਕਾਂ ਸਾਹਮਣੇ ਗੱਲ ਵੀ ਨਹੀਂ ਹੁੰਦੀ।
ਤੁਸੀਂ ਮੈਨੂੰ ਵੈਸੇ ਵੀ ਕਹਿ ਹੀ ਰਹੇ ਸੀ ਕੱਲ ਕਿ ਰਾਏ ਦੇਣੀ ਹੈ ਮੈਂ ਤੁਹਾਨੂੰ ਕੋਈ। ਕੀ ਕਹਿ ਰਹੇ ਸੀ ਤੁਸੀਂ?
ਉਹ ਮੈਂ ਤੁਹਾਨੂੰ ਆਹ ਕਹਿ ਰਿਹਾ ਸੀਗਾ, ਜੇ ਤੁਸੀਂ ਕੰਮ ਸ਼ੁਰੂ ਕਰਨਾ ਨਾ ਤੇ ਤੁਸੀਂ ਮੇਰੇ ਤੋਂ ਸਲਾਹ ਲੈ ਲਓ, ਮੈਨੂੰ ਸਾਰੀ ਦੁਨੀਆ ਦੀ ਨੌਲੇਜ ਆ।
ਮੈਂ ਚਾਹੁੰਦੀ ਸੀ ਕਿ ਮੈਂ ਨਾ ਛੋਟਾ ਮੋਟਾ ਬਿਜ਼ਨਸ ਸਟਾਰਟ ਕਰਨਾ ਤੇ ਮੈਂ ਰੀਸੈਂਟ ਹੀ ਕਰਨਾ। ਤੁਸੀਂ ਮੈਨੂੰ ਕੁਝ ਸੁਜੈਸਟ ਕਰੋ ਜੇ ਹੈ ਤਾਂ।
ਜੇ ਤੁਸੀਂ ਹੁਣੇ ਕੰਮ ਸ਼ੁਰੂ ਕਰਨਾ ਨਾ, ਕਾਸਮੈਟਿਕ ਦਾ ਕੰਮ ਕਰੋ।
ਪਰ ਨਿੱਕੇ ਮੋਟੇ ਸਮਾਨ ਨੂੰ ਇਕੱਠਾ ਕਰਨ 'ਚ ਮੈਨੂੰ ਨਹੀਂ ਲੱਗਦਾ ਉਹਦੇ 'ਚ ਕੋਈ ਆਪਣਾ ਫਾਇਦਾ ਫੂਦਾ ਹੈਗਾ।
ਉਹਦੇ ਵਿੱਚ ਬਹੁਤ ਫਾਇਦਾ ਆ, ਇੱਕ ਸਮਾਨ ਪਿੱਛੇ ਪੰਜਾਹ ਰੁਪਏ ਬਚਦੇ ਆ। ਉਹ ਕੱਲ ਜਿਹੜੀ ਤੁਸੀਂ ਕਿੱਟ ਪੁੱਛਦੇ ਪਏ ਸੀਗੇ, ਉਹ ਦੋ ਸੌ ਰੁਪਈਆ ਬਚਦਾ ਮੈਨੂੰ।
ਹਾਂ ਹਾਂ ਹਾਂ। ਅੱਛਾ ਜੀ।
ਹੋਰ ਕੀ।
ਪਰ ਫਿਰ ਆਪਾਂ ਨੂੰ ਇੱਥੇ ਨੀਅਰ ਬਾਈ ਸ਼ਾਪ ਵੀ ਤਾਂ ਚਾਹੀਦੀ ਹੈ ਨਾ ਕੋਈ।
ਕੱਲ ਜਿਹੜੀ ਸ਼ਾਪ ਤੇ ਤੁਸੀਂ ਆਏ ਸੀ, ਉਹ ਸ਼ਾਪ ਮੈਂ ਵੇਚ ਦੂੰਗਾ।
ਉਹ ਸ਼ਾਪ ਤੁਸੀਂ ਕਿਉਂ ਵੇਚੋਗੇ?
ਉਹ ਮੈਂ ਉਸ ਸ਼ਾਪ ਦਾ ਪੰਜਾਹ ਪਰਸੈਂਟ ਦਾ ਪਾਰਟਨਰ ਆ।
ਅੱਛਾ,
ਤੇ ਨਾਲ ਜਿਹੜਾ ਖੜਾ ਸੀ ਨਾ, ਉਹਨੇ ਜਾਣਾ ਬਾਹਰ,
ਮਤਲਬ ਕਿ ਤੁਸੀਂ ਉਹ ਸ਼ਾਪ ਮੈਨੂੰ ਵੇਚੋਗੇ?
ਉਹ ਤੁਹਾਨੂੰ ਹੀ ਵੇਚਾਂਗੇ। ਨਾਲੇ ਜਿਹੜਾ ਤੁਸੀਂ ਕਹਿੰਦੇ ਹੋ ਨਿੱਕਾ ਮੋਟਾ ਸਮਾਨ ਆ ਤੁਹਾਡੇ ਤੋਂ ਇਕੱਠਾ ਨਹੀਂ ਹੋਣਾ, ਉਹ ਮੈਂ ਤੁਹਾਨੂੰ ਪ੍ਰੋਵਾਈਡ ਕਰਾਉਂਗਾ।
ਤੁਸੀਂ ਮੇਰੀ ਹੈਲਪ ਕਿਉਂ ਕਰੋਗੇ?
ਮੈਂ ਜੀ ਸਾਰਿਆਂ ਦੀ ਹੈਲਪ ਕਰਦਾ, ਮੇਰਾ ਦਿਲ ਹੀ ਇੱਦਾਂ ਦਾ ਜੀ, ਮੈਂ ਕਿਸੇ ਨੂੰ ਨਾ ਲਾਚਾਰ ਨਹੀਂ ਦੇਖ ਸਕਦਾ, ਖਾਸ ਕਰਕੇ ਕੁੜੀਆਂ ਨੂੰ।
ਮਤਲਬ ਤੁਸੀਂ ਮੈਨੂੰ ਕਹਿ ਰਹੇ ਹੋ ਕਿ ਤੁਸੀਂ ਸਮਾਨ ਵੀ ਪ੍ਰੋਵਾਈਡ ਕਰਾਓਗੇ ਤੇ ਸ਼ਾਪ ਵੀ?
ਮੈਂ ਕਰਵਾਉਂਗਾ ਖੁਦ, ਮੇਰੇ ਤੇ ਭਰੋਸਾ ਕਰੋ। ਜੇ ਤੁਸੀਂ ਮੈਨੂੰ ਇੱਥੇ ਬੁਲਾਇਆ ਆ, ਮੈਂ ਕੁਛ ਤਾਂ ਹੈਲਪ ਕਰੂੰਗਾ ਨਾ ਤੁਹਾਡੀ।
ਤੇ ਨਾਲੇ ਤੁਸੀਂ ਫਿਰ ਮੈਨੂੰ ਸ਼ਾਪ ਵੇਚੋਗੇ ਕਿੰਨੇ ਦੀ?
ਅ, ਨਾ ਨਾ ਨਾ, ਤੁਸੀਂ ਇੱਥੇ ਥੋੜ੍ਹਾ ਜਿਹਾ ਰੋਂਗ ਜਾ ਰਹੇ ਹੋ।
ਅੱਛਾ,
ਤੁਹਾਨੂੰ ਮੈਂ ਸ਼ਾਪ ਨਹੀਂ ਵੇਚਣੀ, ਤੁਹਾਨੂੰ ਮੈਂ ਸਮਾਨ ਵੇਚਣਾ ਹੈ, ਉਹ ਵੀ ਸੱਠ ਲੱਖ 'ਚ। ਠੀਕ ਹੈ ਜੀ? ਸ਼ਾਪ ਤੁਸੀਂ ਰੈਂਟਲ ਲੈਣੀ ਆ, ਜਿਹਦਾ ਮਹੀਨੇ ਦਾ ਕਿਰਾਇਆ ਹੋਇਆ ਕਰੂਗਾ ਤੀਹ ਹਜ਼ਾਰ।
ਤੁਹਾਨੂੰ ਐ ਨਹੀਂ ਲੱਗਦਾ ਵੀ ਉਹ ਸ਼ਾਪ ਦੇ ਹਿਸਾਬ ਨਾਲ ਜਿੰਨਾ ਕੁ ਸਮਾਨ ਮੈਂ ਕੱਲ੍ਹ ਦੇਖਿਆ, ਉਹ ਸੱਠ ਲੱਖ ਦਾ ਤਾਂ ਹੈ ਨਹੀਂਗਾ?
ਨਹੀਂ ਜੀ, ਸਮਾਨ ਬਹੁਤ ਆ ਜੀ, ਸਾਡੀ ਸ਼ਾਪ ਤਾਂ ਗਾਹਕ ਹੀ ਬਹੁਤ ਆ, ਪੱਕੇ ਗਾਹਕ ਲੱਗੇ ਹੋਏ ਨੇ, ਨਾਲੇ ਉਹ ਚੌਵੀ ਘੰਟੇ ਤੱਕ ਗਾਹਕ ਚੜਿਆ ਰਹਿੰਦਾ ਉੱਥੇ।
ਫਿਰ ਆਪਾਂ ਐਦਾਂ ਕਰਦੇ ਹਾਂ, ਕੱਲ੍ਹ ਮੈਂ ਇੱਕ ਵਾਰ ਵਿਜ਼ਿਟ ਕਰਦੀ ਹਾਂ ਤੇ ਮੈਂ ਦੇਖਾਂਗੀ ਵੀ ਸ਼ਾਪ ਤੇ ਸਮਾਨ ਕਿੰਨੇ ਕੁ ਦਾ, ਫਿਰ ਆਪਾਂ ਉਸ ਹਿਸਾਬ ਨਾਲ ਰੇਟ ਕਰ ਲਾਂਗੇ।
ਅ, ਪ- ਗੱਲ ਸੁਣੋ, ਤੁਸੀਂ ਕੱਲ੍ਹ ਰਹਿਣ ਦਿਓ, ਤੁਸੀਂ ਅੱਜ ਸ਼ਾਮ ਨੂੰ ਆਓ। ਪਤਾ ਕੀ ਆ, ਅੱਜ ਸ਼ਾਮ ਨੂੰ ਨਾ ਮੈਂ ਫ੍ਰੀ ਰਹੂੰਗਾ।
ਚਲੋ ਠੀਕ ਹੈ, ਫਿਰ ਆਪਾਂ ਸ਼ਾਮੀ ਇੱਕ ਵਾਰੀ ਮੈਂ ਆ ਕੇ ਚੈੱਕ ਕਰ ਜਾਂਗੀ।
ਪੱਕਾ ਆ ਜਿਓ ਜੀ, ਮੈਨੂੰ ਨਾ ਬਾਹਰ ਵੀ ਬਹੁਤ ਸਾਰੇ ਕੰਮ ਹੁੰਦੇ ਨੇ, ਹੋਰ ਆ ਨਾ ਹੋਵੇ ਕਿ ਤੁਸੀਂ ਬਾਅਦ ਚ ਆਓ ਹੀ ਨਾ ਤੇ ਮੈਂ ਉੱਥੇ ਬੈਠਾ ਰਵਾਂ।
ਨਹੀਂ ਨਹੀਂ ਨਹੀਂ, ਮੈਂ ਸ਼ਾਮ ਨੂੰ ਇੱਕ ਵਾਰੀ ਆ ਜਾਵਾਂ।
ਆ ਆ ਆ ਖਾਓ ਪਹਿਲਾਂ ਤੁਸੀਂ, ਆ ਤੁਹਾਡੇ ਲਈ ਮੈਂ ਆਰਡਰ ਕਰਵਾਤੇ ਸੀ ਪਹਿਲਾਂ ਹੀ।
ਇਹ ਤਾਂ ਮੈਂ ਕਿਤੇ ਸੀ।
ਤੁਸੀਂ ਕਿੱਥੇ ਜੀ?
ਹਾਂ,
ਆ ਬਾਈ, ਮੇਰੇ ਵਾਲਾ ਵੀ ਦੇ ਜਾਓ ਯਾਰ। ਅ- ਖਾਓ ਜਲਦੀ, ਆ ਲਓ। ਵੈਸੇ ਦੁਬਈ ਚ ਆ ਵੀ ਮਿਲਦੇ ਆ। ਤੁਹਾਨੂੰ ਨਾ ਮੈਂ ਇੱਥੇ ਪੂਰਾ ਦੁਬਈ ਵਾਲਾ ਮਾਹੌਲ ਬਣਾ ਕੇ ਦੇ ਦੇਣਾ ਹੈ, ਠੀਕ ਆ?
ਲਓ ਲਓ, ਤੁਸੀਂ ਲਓ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਅੱਜ ਫੇਰ ਸੂਟ ਲੈਣ ਗਈ ਸੀ?
ਨਹੀਂ ਵੀਰੇ, ਅੱਜ ਮੈਂ ਸੂਟ ਲੈਣ ਨਹੀਂ ਗਈ ਸੀ।
ਤੇ ਫਿਰ ਅੱਜ ਕੀ ਬਹਾਨਾ ਲਾਣਾ ਵਾ? ਅੱਜ ਕਿੱਥੇ ਗਈ ਸੀ?
ਵੀਰੇ, ਅੱਜ ਮੈਂ ਕਿਤੇ ਨਹੀਂ ਗਈ ਸੀ। ਅੱਜ ਨਾ ਮੈਂ ਬਹੁਤ ਜ਼ਿਆਦਾ ਸੋਚ ਰਹੀ ਸੀ, ਮੈਨੂੰ ਬਹੁਤ ਟੈਨਸ਼ਨ ਹੋ ਰਹੀ ਆ।
ਤੈਨੂੰ ਕਾਹਦੀ ਟੈਨਸ਼ਨ ਹੋ ਰਹੀ ਆ?
ਵੀਰੇ, ਤੁਹਾਡੀ।
ਮੇਰੀ? ਮੈਂ ਤਾਂ ਚੰਗਾ ਭਲਾ ਵਾਂ।
ਵੀਰੇ, ਮਤਲਬ ਜੋ ਕੱਲ੍ਹ ਗੱਲਾਂ ਹੋਈਆਂ, ਕਿੰਨਾ ਘਾਟਾ ਪੈ ਰਿਹਾ ਵੀਰੇ ਆਪਾਂ ਨੂੰ। ਤੁਹਾਨੂੰ ਇੰਨਾ ਪਤਾ, ਮੈਨੂੰ ਤਾਂ ਇੱਦਾਂ ਲੱਗਦਾ ਕਿ ਇਸ ਵਾਰ ਮੈਨੂੰ ਤਨਖਾਹ ਵੀ ਨਹੀਂ ਮਿਲਣੀ।
ਉਹ ਤੂੰ ਕਿਉਂ ਇੰਨਾ ਸੋਚੀ ਜਾਂਦੀ ਆ? ਤੂੰ ਨਾ ਟੈਨਸ਼ਨ ਲੈ।
ਵੀਰੇ, ਟੈਨਸ਼ਨ ਤਾਂ ਲਊਂਗੀ ਨਾ, ਤੁਸੀਂ ਮੇਰੇ ਵੱਡੇ ਭਰਾ ਹੋ। ਵੀਰੇ, ਮੈਂ ਤੁਹਾਨੂੰ ਕੱਲ੍ਹ ਵੀ ਕਿਹਾ ਸੀ, ਤੁਸੀਂ ਨਾ ਕੁਝ ਸੋਚ ਲਓ।
ਓਏ ਉਹੀ ਸੋਚਿਆ ਵਾ, ਘਰ ਦੇ ਵੀ ਮੰਨ ਗਏ ਆ, ਭੇਜਿਆ ਵਾ ਲਾਡੀ ਨੂੰ ਗੱਲ ਕਰਨ ਲਈ।
ਕਿਹਦੇ ਨਾਲ?
ਕੱਲ ਆਏ ਨਹੀਂ ਸੀ ਮੈਡਮ ਦੁਬਈ ਵਾਲੇ?
ਵੀਰੇ, ਉਹਨਾਂ ਨੇ ਕਿੱਥੋਂ ਇੰਨਾ ਪੈਸਾ ਦੇਣਾ ਤੁਹਾਨੂੰ?
ਓਏ ਉਹਨਾਂ ਦਾ ਇੱਕ ਕਰੋੜ ਦਾ ਬਜਟ ਹੈ, ਪੰਜਾਹ ਲੱਖ ਤਾਂ ਦੇਣਗੇ ਹੀ ਆਪਾਂ ਨੂੰ।
ਤੇ ਪੰਜਾਹ ਲੱਖ ਤਾਂ ਸੁਰਿੰਦਰ ਵੀਰਾ ਵੀ ਦੇ ਰਿਹਾ ਸੀ।
ਤੂੰ ਚੁੱਪ ਕਰ ਜਾ। ਤੂੰ ਤੇ ਲਾਡੀ ਮੈਨੂੰ ਲੱਗਦਾ ਵੀਰੇ ਨਾਲ ਹੀ ਮਿਲੇ ਹੋਏ ਹੋ।
ਵੀਰੇ, ਤੁਸੀਂ ਤਾਂ ਕੱਲ੍ਹ ਕਮਾਲ ਹੀ ਕਰਤੀ, ਤੁਸੀਂ ਤਾਂ ਮੈਨੂੰ ਕੱਲ੍ਹ ਸਰਪ੍ਰਾਈਜ਼ ਹੀ ਦੇਤਾ।
ਤੈਨੂੰ ਕਿਹਾ ਸੀ ਨਾ, ਕੁਛ ਨਾ ਕੁਛ ਵੱਡਾ ਕਰਨ ਦੀ ਕੋਸ਼ਿਸ਼ ਕਰ ਰਿਹਾ।
ਪਰ ਮੈਂ ਆ ਤਾਂ ਗਿਆ, ਉਹਨਾਂ ਨੂੰ ਆਫਰ ਵੀ ਕਰਤੀ। ਤੈਨੂੰ ਕੀ ਲੱਗਦਾ ਦੁਕਾਨ ਵੇਚ ਦੇਣਗੇ ਉਹ?
ਵੀਰੇ, ਮੈਨੂੰ ਨਹੀਂ ਲੱਗਦਾ ਉਹ ਦੁਕਾਨ ਤੁਹਾਨੂੰ ਦੇਣਗੇ।
ਕਿਉਂ?
ਵੀਰੇ, ਕੱਲ੍ਹ ਨਾ ਮਤਲਬ ਬਾਵਾ ਵੀਰਾ ਇਹੀ ਕਹਿ ਰਿਹਾ ਸੀ ਕਿ ਦੁਕਾਨ ਮੈਂ ਕਿਸੇ ਹੋਰ ਨੂੰ ਦੇ ਦੂੰਗਾ, ਪਰ ਤੁਹਾਨੂੰ ਨਹੀਂ ਦੇਣਗੇ ਉਹ।
ਯਾਰ ਮੈਂ ਤਾਂ ਉਹਨਾਂ ਨੂੰ ਘਾਟਾ ਵੀ ਪੂਰਾ ਕਰ ਰਿਹਾ ਉਹਨਾਂ ਦਾ, ਪੰਜਾਹ ਲੱਖ ਰੁਪਈਆ ਵੀ ਪੂਰਾ ਦੇ ਰਿਹਾ।
ਵੀਰੇ, ਉਹ ਘਾਟਾ ਸਹਿ ਲੈਣਗੇ ਪਰ ਉਹ ਬੇਇੱਜ਼ਤੀ ਨਹੀਂ ਕਰਾਉਣਗੇ। ਉਹਨਾਂ ਨੂੰ ਸਿਰਫ ਇਹੀ ਆ ਕਿ ਜੇ ਤੁਹਾਨੂੰ ਤੁਹਾਨੂੰ ਦੁਕਾਨ ਦੁਬਾਰਾ ਦੇ ਤੀ ਨਾ ਤਾਂ ਲੋਕ ਕੀ ਕਹਿਣਗੇ।
ਫਿਰ ਤਾਂ ਉਹ ਘਾਟਾ ਵੀ ਖਾ ਲੈਣਗੇ ਅਤੇ ਨੁਕਸਾਨ ਵੀ ਕਰਾ ਲੈਣਗੇ।
ਹਾਂਜੀ ਵੀਰੇ, ਮੈਂ ਤਾਂ ਕੱਲ੍ਹ ਉਹਨਾਂ ਨੂੰ ਬਹੁਤ ਸਮਝਾਇਆ, ਪਰ ਉਹ ਤਾਂ ਸਮਝਦੇ ਹੀ ਨਹੀਂ ਪਏ, ਉਹ ਕਿਸੇ ਹੋਰ ਨੂੰ ਹੀ ਦੇਣ ਨੂੰ ਕਹਿੰਦੇ ਪਏ ਆ।
ਮੈਨੂੰ ਲੱਗਦਾ ਮੇਰੀਆਂ ਸਾਰੀਆਂ ਆਸਾਂ 'ਤੇ ਪਾਣੀ ਪੈ ਜਾਣਾ। ਮੈਂ ਪੈਸੇ ਜੋੜੇ ਸੀਗੇ ਕਿ ਮੈਂ ਉਹ ਪੈਸਿਆਂ ਨਾਲ ਫਿਰ ਉਹ ਆਪਣੀ ਦੁਕਾਨ ਖਰੀਦ ਲੂੰਗਾ। ਸਗੋਂ ਰੱਬ ਨੇ ਮੇਰਾ ਇਮਤਿਹਾਨ ਤਾਂ ਲਿਆ, ਕਾਮਯਾਬੀ ਵੀ ਦਿੱਤੀ, ਪਰ ਕਿਤੇ ਨਾ ਕਿਤੇ ਅੜਿੱਕਾ ਜ਼ਰੂਰ ਰਹਿ ਹੀ ਜਾਂਦਾ। ਤੈਨੂੰ ਪਤਾ ਬੜੀਆਂ ਮੁਸ਼ਕਲਾਂ ਆਈਆਂ ਸੀਗੀਆਂ। ਤੂੰ ਮੈਨੂੰ ਪੁੱਛਦੀ ਸੀ ਨਾ, ਵੀਰੇ ਉਹ ਪੰਜਾਹ ਲੱਖ ਮਿਲਿਆ? ਮੈਨੂੰ ਪੰਜਾਹ ਲੱਖ ਮਿਲਿਆ ਨਹੀਂ ਹਜੇ।
ਅਤੇ ਫਿਰ ਤੁਸੀਂ ਆਪਣਾ ਬਿਜ਼ਨਸ ਕਿਵੇਂ ਸਟਾਰਟ ਕੀਤਾ?
ਸਿਮਰਨ, ਮੇਰੀ ਇੱਕ ਗੱਲ ਹਮੇਸ਼ਾ ਯਾਦ ਰੱਖੀ, ਆਪਾਂ ਨੂੰ ਬੰਦੇ ਦੀ ਹਮੇਸ਼ਾ ਕਾਮਯਾਬੀ ਨਜ਼ਰ ਆਉਂਦੀ ਆ, ਉਹਦੇ ਪਿੱਛੇ ਚੱਲਦੀਆਂ ਹੋਈਆਂ ਮੁਸ਼ਕਲਾਂ ਕਦੇ ਨਜ਼ਰ ਨਹੀਂ ਆਉਂਦੀਆਂ। ਉਹ ਮੈਂ ਇਕੱਲੇ ਨੇ ਸਹੀਆਂ ਨੇ। ਮੈਂ ਕਦੇ ਨਹੀਂ ਸੋਚਿਆ ਕਿ ਲੋਕ ਕੀ ਕਹਿਣਗੇ। ਮੈਂ ਹਮੇਸ਼ਾ ਆਪਣੇ ਦਿਲ ਦੀ ਸੁਣੀ ਆ। ਜਿਹੜਾ ਬੰਦਾ ਆਪਣੇ ਦਿਲ ਦੀ ਸੁਣਦਾ ਨਾ, ਜਿਹੜਾ ਬੰਦਾ ਆਪਣੇ ਫੈਸਲੇ ਖੁਦ ਲੈ ਸਕਦਾ, ਉਹ ਕਦੇ ਨਾ ਕਦੇ ਜ਼ਰੂਰ ਕਾਮਯਾਬ ਹੁੰਦਾ। ਇਸੇ ਲਈ ਮੇਰੀ ਕਾਮਯਾਬੀ ਨਜ਼ਰ ਆ ਰਹੀ ਆ। ਮੇਰਾ ਸ਼ੋਰੂਮ ਵੀ ਬਹੁਤ ਵਧੀਆ ਚੱਲ ਰਿਹਾ, ਕਸਟਮਰ ਵੀ ਮੇਰੇ ਨਾਲ ਹੱਸ ਖੇਡ ਕੇ ਮਿਲਦੇ ਆ। ਪਰ ਮੇਰੇ ਮਨ 'ਚ ਇੱਕ ਕਮੀ ਜ਼ਰੂਰ ਰਹਿ ਜਾਊਗੀ, ਜੇ ਹੈਪੀ ਸਟੋਰ ਮੇਰਾ ਨਾ ਨਾ ਹੋਇਆ, ਹਮੇਸ਼ਾ ਮੇਰਾ ਸ਼ਿਕਵਾ ਰਹਿ ਜਾਊਗਾ ਰੱਬ ਅੱਗੇ, ਕਿਉਂਕਿ ਮੈਂ ਬਹੁਤ ਮਿਹਨਤ ਕੀਤੀ ਉਹਨੂੰ ਵਾਪਸ ਲੈਣ ਲਈ। ਮੈਂ ਕਦੇ ਨਹੀਂ ਚਾਹਿਆ ਕਿ ਬਾਵੇ ਦਾ ਕੰਮ ਨਾ ਚੱਲੇ, ਲਾਡੀ ਦਾ ਨੁਕਸਾਨ ਹੋਵੇ।
ਪਰ ਪਰਮਾਤਮਾ ਨੂੰ ਵੀ ਤਾਂ ਪਤਾ ਹੈ ਨਾ, ਜਿਹੜੀ ਕਿਰਤ ਜਿਹਨੂੰ ਬਖਸ਼ੀ ਹੈ ਉਹਨੂੰ ਹੀ ਚੰਗੀ ਲੱਗਦੀ ਹੈ। ਉਹਦਾ ਜੇ ਰੀਅਲ ਸਟੇਟ ਦਾ ਕੰਮ ਸੀਗਾ, ਬਾਵੇ ਨੂੰ ਉਹੀ ਸੂਟ ਬਹਿਣਾ ਸੀ। ਮੈਂ ਤਾਂ ਹਮੇਸ਼ਾ ਸਰਬੱਤ ਦਾ ਭਲਾ ਹੀ ਮੰਗਿਆ। ਦੇਖ, ਹੁਣ ਉਹ ਆਪ ਦੁਖੀ ਸੀਗੇ ਨਾ, ਫਿਰ ਵੀ ਮੈਂ ਉਹਨਾਂ ਨੂੰ ਚਾਂਸ ਦਿੱਤਾ, ਕੋਈ ਨਾ, ਜਿਹੜਾ ਪੰਜ ਸੱਤ ਲੱਖ ਦਾ ਘਾਟਾ ਪਹਿਲਾਂ ਪੈ ਗਿਆ ਹੋਰ ਪੈ ਜਾਊਗਾ। ਮੈਂ ਤਾਂ ਜਿੰਨੇ ਪੈਸੇ ਉਹਨਾਂ ਨੇ ਲਾਏ ਸੀ ਓਨੇ ਆਫਰ ਕਰਤੇ। ਜੇ ਹੁਣ ਵੀ ਉਹ ਮੈਨੂੰ ਦੁਕਾਨ ਨਹੀਂ ਦੇ ਰਹੇ, ਮੈਂ ਕੀ ਕਰਾਂ ਦੱਸ? ਮੈਂ ਤਾਂ ਤੈਨੂੰ ਵਾਅਦਾ ਕੀਤਾ ਸੀਗਾ ਕਿ ਸਭ ਕੁਝ ਠੀਕ ਕਰੂੰਗਾ, ਹੁਣ ਅੜਿੱਕਾ ਤਾਂ ਉਹੀ ਰਹਿ ਗਿਆ ਨਾ।
ਵੀਰੇ, ਤੁਸੀਂ ਇੰਨਾ ਨਾ ਟੈਨਸ਼ਨ ਨਾ ਲਓ, ਇੱਕ ਵਾਰੀ ਫਿਰ ਆਪਾਂ ਗੱਲ ਕਰਕੇ ਦੇਖਦੇ ਹਾਂ ਨਾ ਵੀਰੇ ਨਾਲ, ਕੀ ਪਤਾ ਮੰਨ ਜਾਣ।
ਦੇਖ ਸਿਮਰਨ, ਬੰਦਾ ਹਮੇਸ਼ਾ ਨਾ ਜਿੰਨਾ ਮਰਜ਼ੀ ਡਾਊਨ ਟੂ ਅਰਥ ਹੋਵੇ, ਪਰ ਇੱਕ ਈਗੋ ਹਰ ਬੰਦੇ 'ਚ ਹੁੰਦੀ ਆ। ਕਿਸੇ 'ਚ ਜ਼ਿਆਦਾ ਹੁੰਦੀ ਆ, ਕਿਸੇ 'ਚ ਘੱਟ ਹੁੰਦੀ ਆ। ਕੋਈ ਬੰਦਾ ਝੁੱਕ ਕੇ ਕੰਮ ਕਰ ਲੈਂਦਾ, ਚੱਲ ਕੋਈ ਨਾ, ਕੰਮ ਤਾਂ ਕਰਨਾ ਹੀ ਆ। ਪਰ ਕੋਈ ਬੰਦਾ ਆਪਣੀ ਇੱਜ਼ਤ ਬਚਾਉਣ 'ਤੇ ਲੱਗਿਆ ਰਹਿੰਦਾ। ਇਸੇ ਬਿਮਾਰੀ ਦਾ ਸ਼ਿਕਾਰ ਹੋਊਗਾ ਬਾਵਾ। ਪਹਿਲਾਂ ਵੀ ਉਹ ਲਾਡੀ ਦੀਆਂ ਗੱਲਾਂ 'ਚ ਆਇਆ, ਸਨੀ ਦੀਆਂ ਗੱਲਾਂ 'ਚ ਆਇਆ, ਆਪਣੇ ਘਰਦਿਆਂ ਦੀਆਂ ਗੱਲਾਂ 'ਚ ਆਇਆ, ਸ਼ਿਕਾਰ ਹੋ ਗਿਆ ਨਾ। ਹੁਣ ਵੀ ਨੁਕਸਾਨ ਹੋ ਰਿਹਾ ਨਾ, ਫੇਰ ਉਹਦੀ ਮੇਲ ਈਗੋ ਹਰਟ ਹੋ ਰਹੀ ਆ। ਹਾਲਾਂਕਿ ਉਹਨੂੰ ਸਾਰੇ ਪੈਸੇ ਮਿਲਦੇ ਪਏ ਨੇ, ਪਰ ਉਹ ਬੰਦਾ ਕਹਿੰਦਾ ਮੇਰੀ ਬੇਇੱਜ਼ਤੀ ਨਾ ਹੋ ਜਾਏ, ਇਸ ਕਰਕੇ ਹੋਰ ਨੁਕਸਾਨ ਕਰਾਉਣ ਨੂੰ ਤਿਆਰ ਬੈਠਾ। ਚਲੋ, ਮੈਂ ਤਾਂ ਜਿੰਨਾ ਜ਼ੋਰ ਲਾ ਸਕਦਾ ਸੀ ਲਾਤਾ, ਬਾਕੀ ਹੁਣ ਜਾਂ ਤਾਂ ਬਾਵਾ ਜਾਣੇ ਜਾਂ ਪਰਮਾਤਮਾ ਜਾਣੇ। ਤੇਰਾ ਕੋਈ ਕਸੂਰ ਨਹੀਂ, ਤੂੰ ਤਾਂ ਆਪਣਾ ਵੱਧ ਚੜ੍ਹ ਕੇ ਸਾਥ ਦੇ ਹੀ ਰਹੀ ਆ। ਮੈਨੂੰ ਇੱਕ ਗੱਲ ਦੱਸ, ਉਹਨਾਂ ਨੂੰ ਸ਼ੱਕ ਤਾਂ ਨਹੀਂ ਹੋਇਆ?
ਵੀਰੇ, ਸ਼ੱਕ ਹੋ ਗਿਆ ਸੀਗਾ। ਮੈਨੂੰ ਉਹਨਾਂ ਨੇ ਕਿਹਾ, ਬਾਬਾ ਵੀਰੇ ਕਹਿੰਦਾ ਜਿਸ ਤਰ੍ਹਾਂ ਤੂੰ ਹੱਸਦੀ ਵੀ ਸੀ, ਮੈਨੂੰ ਤਾਂ ਲੱਗਦਾ ਤੂੰ ਸੁਰਿੰਦਰ ਵੀਰੇ ਦੇ ਨਾਲ ਹੀ ਰਲੀ ਹੋਈ ਆ।
ਕੀ ਕੀ
ਮੈਂ ਕਿਹਾ ਵੀਰੇ, ਤੁਹਾਨੂੰ ਇਹ 'ਚ ਕੋਈ ਸ਼ੱਕ ਆ?
ਹੈਂ?
ਹੋਰ ਕੀ, ਫਿਰ ਮੇਰੇ ਵੱਲ ਦੇਖਣ ਲੱਗ ਗਏ। ਫਿਰ ਮੈਂ ਕਹਿ ਤਾ ਵੀਰੇ, ਮੈਂ ਤੁਹਾਡੇ ਨਾਲ ਹੀ ਆ।
ਵੈਸੇ ਵੀ ਉਹਨੂੰ ਸਹੀ ਗਲਤ ਦਾ ਨਾ ਅੰਦਾਜ਼ਾ ਨਹੀਂ ਹੁੰਦਾ, ਇਸ ਕਰਕੇ ਤੂੰ ਫੜੀ ਨਹੀਂ ਜਾਏਂਗੀ। ਜੇ ਇੰਨਾ ਹੀ ਉਹਨੂੰ ਗਿਆਨ ਹੁੰਦਾ ਨਾ, ਤਾਂ ਪਹਿਲੇ ਦਿਨ ਹੀ ਲਾਡੀ ਦੇ ਗੱਲਾਂ 'ਚ ਨਾ ਆਉਂਦਾ।
ਹਾਂਜੀ ਵੀਰੇ।
ਚਲੋ, ਮੈਂ ਫਿਰ ਵੀ ਅਰਦਾਸ ਕਰੂੰਗਾ ਕਿ ਉਹਨਾਂ ਦਾ ਕੰਮ ਚੱਲ ਜਾਵੇ ਤੇ ਵੇਚਣ ਦੀ ਲੋੜ ਹੀ ਨਾ ਪਵੇ। ਪਰ ਜੇ ਉਹਨਾਂ ਨੇ ਕਿਸੇ ਹੋਰ ਨੂੰ ਦੁਕਾਨ ਵੇਚਤੀ, ਮੇਰੇ ਸੁਪਨੇ ਅਧੂਰੇ ਰਹਿ ਜਾਣਗੇ।
ਇੱਕ ਵਾਰੀ ਮੈਂ ਫਿਰ ਗੱਲ ਕਰਕੇ ਦੇਖੂੰਗੀ ਵੀਰੇ ਨਾਲ।
ਕੋਈ ਫਾਇਦਾ ਨਹੀਂ ਹੋਣਾ, ਉਹ ਬੰਦਾ ਨਹੀਂ ਮੰਨੂਗਾ।
ਉਹਨਾਂ ਦੀ ਤਰਫਦਾਰੀ ਕਰਦੇ ਰਹਿੰਦੇ ਹੋ।
ਵੀਰੇ ਨਹੀਂ, ਉਹ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਤੂੰ ਜ਼ਿਆਦਾ ਨਾ ਉਹਨਾਂ ਦੀ ਸਾਈਡ ਨਾ ਲਿਆ ਕਰ। ਮੈਨੂੰ ਘਾਟਾ ਹੋਵੇ ਵਾਧਾ ਹੋਵੇ, ਮਰਦਾ ਮਰ ਜੂ, ਪਰ ਉਸ ਬੰਦੇ ਨੂੰ ਦੁਕਾਨ ਨਹੀਂ ਵੇਚੂੰਗਾ ਮੈਂ।
ਵੀਰੇ ਕਿਉਂ?
ਕਿਉਂਕਿ ਲੋਕ ਕੀ ਕਹਿਣਗੇ? ਉਹਨਾਂ ਨੇ ਜੀਣ ਨਹੀਂ ਦੇਣਾ ਮੈਨੂੰ, ਕਹਿ ਕਹਿ ਕੇ ਮਾਰ ਦੇਣਾ ਕਿ ਇਹਨਾਂ ਤੋਂ ਦੁਕਾਨ ਚੱਲੀ ਨਹੀਂ ਤੇ ਵਾਪਸ ਉਹੀ ਸਰਦਾਰ ਨੇ ਲੈ ਲਈ ਆ।
ਵੀਰੇ ਤੁਸੀਂ ਇੱਦਾਂ ਕਿਉਂ ਸੋਚਦੇ ਪਏ ਹੋ? ਪਹਿਲਾਂ ਮੈਨੂੰ ਇਹ ਦੱਸੋ, ਲੋਕ ਤੁਹਾਡੇ ਘਰੇ ਰਾਸ਼ਨ ਪਾ ਕੇ ਜਾਂਦੇ ਆ? ਜਿਹੜੇ ਲੋਕਾਂ ਦੀ ਤੁਸੀਂ ਗੱਲ ਕਰਦੇ ਹੋ, ਉਹ ਲੋਕ ਆਪਣੀ ਦੁਕਾਨ 'ਤੇ ਸਮਾਨ ਲੈਣ ਵੀ ਨਹੀਂ ਆਉਂਦੇ। ਤੁਹਾਨੂੰ ਉਹ ਲੋਕਾਂ ਦੀ ਪਈ ਆ ਕਿ ਲੋਕ ਕੀ ਕਹਿਣਗੇ। ਵੀਰੇ ਕੁਝ ਫੈਸਲੇ ਨਾ ਆਪ ਵੀ ਲੈ ਲੈਣੇ ਚਾਹੀਦੇ ਆ, ਲੋਕਾਂ 'ਤੇ ਨਹੀਂ ਛੱਡੀ ਦੇ ਹੁੰਦੇ। ਨਾਲੇ ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਕਿੰਨਾ ਘਾਟਾ ਪਿਆ ਇਸ ਵਾਰੀ?
ਪੰਜ ਲੱਖ।
ਫਿਰ ਲੋਕਾਂ ਨੇ ਤੁਹਾਡਾ ਪੰਜ ਲੱਖ ਦੇਤਾ? ਪਹਿਲਾਂ ਤਾਂ ਨਾ ਤੁਸੀਂ ਉਹ ਲਾਡੀ ਵੀਰੇ ਦੀਆਂ ਗੱਲਾਂ 'ਚ ਆ ਗਏ, ਤੇ ਹੁਣ ਹੁਣ ਤੁਸੀਂ ਲੋਕਾਂ ਦੀਆਂ ਗੱਲਾਂ 'ਚ ਆ ਰਹੇ ਹੋ। ਸੁਰਿੰਦਰ ਵੀਰਾ ਹੀ ਆ ਜਿਹੜਾ ਤੁਹਾਡਾ ਸਾਥ ਦੇ ਰਿਹਾ ਵਾ, ਦੁਬਾਰਾ ਦੁਕਾਨ ਲੈਣ ਆ ਰਹੇ ਆ, ਉਹ ਤੁਹਾਡੇ ਤੇ ਤਰਸ ਕਰਦੇ ਪਏ ਆ।
ਸਿਮਰਨ, ਤੂੰ ਬਾਰ-ਬਾਰ ਉਹਨਾਂ ਦੀ ਨਾਂ ਕਿਉਂ ਲੈ ਰਹੀ ਹੈ? ਕਿਤੇ ਉਹਨਾਂ ਨੂੰ ਤਾਂ ਨਹੀਂ ਮਿਲ ਕੇ ਆਈ ਤੂੰ?
ਵੀਰੇ ਤੁਹਾਨੂੰ ਇਦਾਂ ਕਿਉਂ ਲੱਗਦਾ ਕਿ ਮੈਂ ਉਹਨਾਂ ਨੂੰ ਮਿਲ ਕੇ ਆਈ ਆ? ਉਹ ਸਹੀ ਨੇ, ਠੀਕ ਆ, ਤਾਂ ਹੀ ਤੁਹਾਨੂੰ ਕਹਿ ਰਹੀ ਆ, ਤੁਹਾਡਾ ਫਾਇਦਾ ਹੀ ਸੋਚਦੇ ਪਏ ਨੇ ਉਹ। ਤੇ ਮੈਂ ਇੱਕ ਹੋਰ ਗੱਲ ਕਵਾਂ, ਰੱਬ ਵੀ ਨਾ ਉਹਨਾਂ ਦੇ ਸਾਥ ਦਿੰਦਾ ਜਿਹੜਾ ਇਮਾਨਦਾਰੀ ਨਾਲ ਕੰਮ ਕਰਦੇ ਨੇ। ਤੇ ਨਾਲੇ ਉਹਨਾਂ ਨੇ ਇੰਨਾ ਘਾਟਾ ਖਾ ਲਿਆ, ਫਿਰ ਵੀ ਅਗਲਿਆਂ ਨੇ ਪੈਸੇ ਜੋੜ ਕੇ ਤੁਹਾਡੇ ਕੋਲ ਆਇਆ ਕਿ ਉਹਨਾਂ ਦੀ ਦੁਕਾਨ ਉਹਨਾਂ ਨੂੰ ਮਿਲ ਜੇ, ਤੇ ਤੁਹਾਨੂੰ ਇਹ ਗੱਲ ਸਮਝ ਹੀ ਨਹੀਂ ਆ ਰਹੀ। ਮੈਂ ਇਹੀ ਕਹੂੰਗੀ, ਲੋਕਾਂ ਦੀ ਟੈਨਸ਼ਨ ਨਾ ਛੱਡ ਦਿਓ, ਲੋਕਾਂ ਨੇ ਕੁਛ ਦੇਣ ਨਹੀਂ ਆਣਾ, ਸੋਚੋ ਕੁਛ, ਹਜੇ ਵੀ ਟਾਈਮ ਆ, ਕਿਤੇ ਹੱਥੋਂ ਨਿਕਲ ਨਾ ਜਾਵੇ ਇਹ।